ਤੇ ਨੂਰਮਹਿਲ ਵੀ ਬੋਧਰਾਜ ਸਰ ਦੇ ਕੋਲ ਗਏ ਤੇ ਉਹਨਾਂ ਨੇ ਵੀ ਜਿੱਦਾਂ ਮੈਨੂੰ ਸਾਢੇ ਤਿੰਨ ਦਾ ਟਾਈਮ ਦਿੱਤਾ ਸੀਗਾ ਅੱਜ, ਤੇ ਉਹਨਾਂ ਦੀ ਹੁਣ ਕਾਲ ਆਈ ਕਿ ਤੁਸੀਂ ਹੁਣੇ ਆਓ। ਗੁੱਸੇ 'ਚ ਬੋਲ ਰਹੇ ਸੀ ਮੈਨੂੰ। ਉਹ ਬੰਦਾ ਉਹੀ ਹੈ ਸਰ ਜਿਹੜਾ ਉਹ ਮੇਰੇ ਬੇਟੀਆਂ ਦੀਆਂ ਮੇਰੀਆਂ ਡੀਪੀਆਂ ਲਾ ਰਿਹਾ ਸਾਡੇ ਸਟੇਟਸ ਚੱਕ ਕੇ, ਹਰ ਹਰ- ਹਰਦੀਪ ਸਿੰਘ ਜੱਗੀ।
ਕਿੱਥੇ ਦਾ ਜੀ ਰਹਿਣ ਵਾਲਾ?
ਗੁਮਟਾਲੇ ਦਾ ਰਹਿਣ ਵਾਲਾ ਆ। ਹਾਂਜੀ, ਹਿਸਾਬ ਨਾਲ ਮੇਰੇ ਮੈਂ ਬੇਟੀਆਂ ਨੂੰ ਲੈ ਕੇ ਗਈ ਆ, ਮੇਰੇ ਬੱਚੇ ਵੀ ਘਬਰਾ ਜਾਂਦੇ ਆ ਥਾਣੇ ਜਾ ਕੇ, ਇਹ ਪਤਾ ਨਹੀਂ ਕੀ ਹੋਣਾ ਆ।
ਹੂੰ।
ਜਵਾਨ ਬੇ- ਬੱਚੀਆਂ ਆ, ਮੈਂ ਦੋ ਤਿੰਨ ਵਾਰ ਵੈਸੇ ਹੀ ਉਹਦੇ ਖਾਲੀ ਮੁੜ ਕੇ ਆਈ, ਉਹਨੂੰ ਨਹੀਂ ਸੱਦਿਆ, ਕੋਈ ਕਾਰਵਾਈ ਨਹੀਂ ਹੋਈ।
ਹੂੰ।
ਮੈਨੂੰ ਲੱਗਦਾ ਨਹੀਂ ਹੈ ਜਿੱਦਾਂ ਉਹਨਾਂ ਨੇ ਮੈਨੂੰ ਸਾਢੇ ਤਿੰਨ ਦਾ ਟਾਈਮ ਦੇ ਕੇ ਤੇ ਅੱਜ ਮੈਨੂੰ ਗਿਆਰਾਂ ਬਾਰਾਂ ਵਜੇ ਕਹਿੰਦੇ ਆ ਕਿ ਉਹ ਆ ਰਿਹਾ ਆ ਆਪਣੇ ਬੰਦੇ ਲੈ ਕੇ, ਤਾਂ ਤੁਸੀਂ ਹੁਣੇ ਪਹੁੰਚੋ। ਮੈਂ ਕਿਹਾ ਸਰ ਵੀ ਮੈਂ ਇਸ ਟਾਈਮ ਨਹੀਂ ਹੈਗੀ, ਘਰ ਨਹੀਂ ਹੈਗੀ, ਕਿਉਂਕਿ ਅ, ਅ, ਰੱਖੜੀ ਦਾ ਟਾਈਮ ਆ, ਮੈਂ ਗਈ ਹੋਈ ਆ ਆਪਣੇ ਮਾਇਕੇ।
ਹੂੰ। ਹੂੰ। ਹਾਂਜੀ।
ਉਹ ਕਹਿੰਦੇ ਤੁਹਾਨੂੰ ਪਤਾ ਨਹੀਂ ਸੀ ਆਉਣਾ ਆ, ਤੇ ਉਹ ਜਿੱਦਾਂ ਥੋੜਾ ਮੈਨੂੰ ਡਾਂਟ ਕੇ ਤਾਂ ਮਤਲਬ ਵੀ ਮੈਂ ਫਿਰ ਬੋਲੀ ਵੀ ਸਰ ਤੁਸੀਂ ਸਾਢੇ ਤਿੰਨ ਦਾ ਟਾਈਮ ਦਿੱਤਾ, ਮੈਂ ਟਾਈਮ ਨਾਲ ਹੀ ਪਹੁੰਚੂਗੀ ਤੁਹਾਡੇ ਕੋਲ। ਬੱਚਿਆਂ ਦੀਆਂ ਡੀਪੀਆਂ ਲਾਉਂਦਾ, ਰਿਕਾਰਡਿੰਗਾਂ ਇੰਨੀਆਂ ਗੰਦੀਆਂ ਉਹ ਫੋਨ ਦੇ ਵਿੱਚ ਆ ਕਿ ਉਹ ਸੁਣਨ ਦੇ ਲਾਇਕ ਨਹੀਂ ਹੈਗੀਆਂ, ਠੀਕ ਆ।
ਹੂੰ।
ਇਹ ਚੀਜ਼ਾਂ ਜਿਹੜੀਆਂ ਤੁਸੀਂ ਹੁਣ ਦੱਸ ਰਹੇ ਹੋ, ਇਹ ਚੀਜ਼ਾਂ ਤੁਸੀਂ ਜਿਹੜਾ ਤੁਹਾਡਾ ਇਨਕੁਆਇਰੀ ਅਫਸਰ ਆ, ਪੁਲਿਸ ਮੁਲਾਜ਼ਮ ਆ, ਉਹਨਾਂ ਨੂੰ ਦਿਖਾਈਆਂ ਸੀ, ਦੱਸੀਆਂ ਸੀ?
ਹਾਂਜੀ। ਹਾਂਜੀ। ਹਾਂਜੀ, ਉਹਨਾਂ ਨੂੰ ਡੀਪੀਆਂ ਵੀ ਦਿਖਾਈਆਂ ਵੀ ਡੀਪੀਆਂ ਲਾਈਆਂ, ਦਰਖਾਸਤ ਵੀ ਉਹਨਾਂ ਨੇ ਸਾਰੀ ਪੜ੍ਹੀ।
ਦੱਸਿਆ ਸੀ ਵੀ ਇੱਦਾਂ ਇੱਦਾਂ ਸਾਨੂੰ ਇਹ ਕਾਲ ਰਿਕਾਰਡਿੰਗ ਕਰਦਾ ਜਾਂ ਵੀ ਆ?
ਹਾਂਜੀ। ਹਾਂਜੀ ਹਾਂਜੀ ਦੱਸਿਆ ਸੀ ਸਰ, ਦੱਸਿਆ ਸੀ।
ਠੀਕ ਹੈ ਜੀ।
ਹਾਂਜੀ। ਚੱਕ ਕੇ ਮੇਰੇ ਬੱਚਿਆਂ ਦੇ ਚੱਕ ਕੇ ਤੇ ਉਹਨਾਂ ਦੇ ਮੇਰੀ ਫੋਟੋ ਆਪਣੀ ਫੋਟੋ ਅਟੈਚਮੈਂਟ ਕਰਕੇ ਗਾਣੇ ਲਾ ਕੇ ਤੇ ਸੋਸ਼ਲ ਮੀਡੀਆ ਤੇ ਉਹ ਕਰਦਾ ਪਿਆ ਆ, ਕਿਉਂਕਿ ਉਹਨਾਂ ਨੇ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ।
ਹਾਂ।
ਅਸੀਂ ਬਹੁਤ ਦੁਖੀ ਹਾਂ, ਮਤਲਬ ਵੀ ਮੈਂ ਬਾਹਰ ਨਿਕਲਣਾ, ਬੱਚਿਆਂ ਦਾ ਕਾਲਜ ਜਾਣਾ ਵੀ ਬੰਦ ਆ। ਉਹ ਲੜਕਾ ਸਾਨੂੰ ਧਮਕੀ ਦਿੰਦਾ ਬਾਰ-ਬਾਰ।
ਹੂੰ।
ਇਹਨਾਂ ਨੇ ਕੋਈ ਹਜੇ ਤੱਕ ਸਾਡੇ ਤੇ ਕਾਰਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਕੀਤੀ। ਤੇ ਲੇਕਿਨ ਇਹਦਾ ਬੀਪੀ ਮਤਲਬ ਜ਼ਿਆਦਾ ਲੋ ਹੋਣ ਲੱਗ ਪਿਆ ਇਸ ਟੈਨਸ਼ਨ ਦੇ ਨਾਲ।
ਹੂੰ।
ਬ- ਇੱਕ ਬੇਟੀ ਦਾ ਪੜ੍ਹਾਈ ਮਤਲਬ ਖਰਾਬ ਹੋਈ, ਇਹ ਬੰਦਾ ਸਾਡੇ ਨਾਲ ਕੀ ਕਰ ਰਿਹਾ, ਸਾਨੂੰ ਕਿੱਥੋਂ ਇਨਸਾਫ ਮਿਲੂਗਾ?
ਹੂੰ। ਹੂੰ।
ਹਾਂਜੀ।
ਤੇ ਅਹ, ਜਿਹੜਾ ਤੁਸੀਂ ਦੱਸਿਆ ਵੀ ਤੁਹਾਡੀਆਂ ਲੜਕੀਆਂ ਦੀਆਂ ਫੋਟੋਆਂ ਚੱਕ ਕੇ ਉਹ ਡੀਪੀਆਂ ਲਾ ਰਿਹਾ, ਇਹਦੇ ਪਿੱਛੇ ਕੀ ਕਾਰਨ ਆ ਜੀ?
ਹਾਂਜੀ।
ਕੀ ਕੋਈ ਅਹ, ਕੋਈ ਰਿਲੇਸ਼ਨ ਦਾ ਤਾਂ ਨਹੀਂ ਕੋਈ ਚੱਕਰ ਇਦਾਂ ਦਾ?
ਨਹੀਂ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ ਸਰ, ਸਿਰਫ ਬੋਲਬਾਣੀ ਸੀ, ਅਸੀਂ ਬਹੁਤ ਘੱਟ ਬੁਲਾ ਰਹੇ ਸੀ।
ਹੂੰ। ਹੂੰ।
ਥੋੜ੍ਹੇ ਟਾਈਮ ਤੋਂ ਜਿੱਦਾਂ ਸਾਡੇ ਨਾਲ ਚਰਚ ਜਾਂਦਾ ਸੀ, ਪਰ ਉਹਦੀ ਉਹ ਗਲਤ ਨਿਗਾਹ ਰੱਖਦਾ ਸੀ, ਅਸੀਂ ਦੂਰ ਰਹਿੰਦੇ ਸੀ ਉਹ ਤੋਂ।
ਹੂੰ।
ਮੈਂ ਥੋੜ੍ਹਾ ਜਿਹਾ ਡਾਂਟ ਵੀ ਦਿੱਤਾ ਸੀ। ਇਹ ਉਹਦੇ ਡਾਂਟਣ ਦੇ ਬਾਵਜੂਦ ਉਸਨੇ ਨਾ ਸਾਡੇ ਮਤਲਬ ਸਟੇਟਸ ਚੱਕ ਕੇ ਇੱਦਾਂ ਕੀਤੀ ਕਿ ਮੈਂ ਫਿਰ ਉਹਦੀ ਭੈਣ ਨੂੰ, ਸਿਸਟਰ ਨੂੰ ਵੀ ਇੰਗਲੈਂਡ ਵਿੱਚ ਸਾਰੇ ਪ੍ਰੂਫ ਭੇਜੇ, ਇੱਧਰ ਵੀ ਉਹਦੀ ਮੰਮੀ ਨੂੰ ਸਾਰੇ।
ਹੂੰ। ਉਹਦੀ ਭੈਣ ਦਾ ਕੀ ਨਾਂ ਜੀ ਜਿਹੜੀ ਇੰਗਲੈਂਡ 'ਚ?
ਦੀਪਾ। ਦੀਪਾ ਆ।
ਅੱਛਾ ਜੀ।
ਇੱਧਰ ਉਹਦਾ ਭਰਾ ਜੱਸਾ ਆ, ਉਹਨੂੰ ਵੀ ਸਾਰੀਆਂ ਸਕਰੀਨਸ਼ਾਟ ਲੈ ਕੇ ਮੈਂ ਸੈਂਡ ਕੀਤੇ ਕਿ ਮੈਨੂੰ ਪਰੇਸ਼ਾਨ ਕਰ ਰਿਹਾ ਆ, ਕਿ ਇਹਨੂੰ ਸਮਝਾ ਲਓ।
ਹੂੰ।
ਉਹਨਾਂ ਨੇ ਕਿਹਾ ਕਿ ਇਹ ਭਾਬੀ ਵੀ ਅਸੀਂ ਇਹਨੂੰ ਅਠਾਰਾਂ ਸਾਲ ਤੋਂ ਬੇਦਖਲ ਕੀਤਾ ਆ, ਇਹਦੇ ਤੇ ਬਣਦੀ ਕਾਰਵਾਈ ਕਰੋ, ਮਾਰੋ ਕੁੱਟੋ, ਥਾਣੇ ਪਹੁੰਚਾਓ, ਜਿੱਦਾਂ ਮਰਜ਼ੀ ਕਰੋ।
ਹੂੰ।